ਹੈਂ, ਉਹਨੂੰ ਸ਼ਰਮ ਹੀ ਨਹੀਂ ਆਈ ਇਹ ਜਿਹੀਆਂ ਗੱਲਾਂ ਕਰਦੇ ਨੂੰ? ਇਹ ਕੋਈ ਵਿਆਹ ਹੈਗਾ, ਗੁੱਡਾ ਗੁੱਡੀ ਦਾ ਖੇੜਾ ਜਿਹੜਾ ਚੱਕ ਕੇ ਬਦਲ ਦਿਆਂਗੇ ਆਪਾਂ।
ਉਹ ਤਾਂ ਨਾਲੇ ਸੰਜੋਗਾਂ ਦੀ ਗੱਲ ਹੁੰਦੀ ਹੈ, ਵਿਚਾਰੀ ਦੇ ਸੰਜੋਗ ਹੀ ਇੱਥੇ ਲਿਖੇ ਹੋਏ ਸੀ, ਵਿਚਾਰੀ ਉਰੇ ਆ ਗਈ।
ਤੇ ਮੇਰੀ ਗੱਲ ਸੁਣ, ਸਾਰੀ ਜ਼ਿੰਦਗੀ ਕਿਉਂ ਨਰਕ ਚ ਕੱਟਣੀ ਐ ਤੂੰ? ਇਹਨੂੰ ਤਲਾਕ ਦੇ। ਵਧੀਆ ਮੇਰੇ ਜੇਠ ਦਾ ਮੁੰਡਾ ਨਾ ਪੀਆਰ ਹੋਇਆ ਵਾ ਉੱਥੇ ਤੇ ਵਧੀਆ ਕੰਮ ਆ ਉਹਦਾ, ਆਪਦਾ ਸਟੋਰ ਆ ਉੱਥੇ।
ਭੂਆ ਜੀ, ਇੰਨਾ ਸੋਹਣਾ ਘਰ ਹੈ ਇਹ, ਤੁਸੀਂ ਇਹਨੂੰ ਨਰਕ ਕਹਿ ਰਹੇ ਆ?
ਮੈਨੂੰ ਤਾਂ ਕਿਹੜੇ ਪਾਸੋਂ ਸੋਹਣਾ ਲੱਗਦਾ ਆ? ਸਾਰਾ ਘਰ ਦੇਖ ਲੈ ਕਿਵੇਂ ਹੋਇਆ ਪਿਆਗਾ।
ਨਹੀਂ ਆਈ ਹੈਗੀ ਜਿਹੜੀ।
ਹਾਂ।
ਅਸਲ 'ਚ ਨਾ ਇੱਥੇ ਆਏ ਪ੍ਰੀਤ ਨੂੰ ਜਾਂ ਆਪਾਂ ਨੂੰ ਮਿਲਣ ਨਹੀਂ ਆਈ।
ਹਾਂ।
ਇਹ ਤਾਂ ਇੱਥੇ ਪੁਆੜੇ ਪਾਉਣ ਆਈ ਆ, ਆਪਣਾ ਹੱਸਦਾ ਵਸਦਾ ਘਰ ਉਜਾੜਨ ਆਈ ਹੈ।
ਮੈਂ ਕੱਲ ਸਾਰੇ ਤਾਂ ਠੀਕ ਕਰਾਏ ਸੀ, ਕਿਹੜੇ ਗਲਤ ਹੋ ਗਏ?
ਪਤਾ ਨਹੀਂ।
ਆ ਜਿਹੜੇ ਨਵੇਂ ਕਰਾਏ ਆ।
ਧਿਆਨ ਨਾਲ ਤਾਂ ਪੜਦਾ ਨਹੀਂ।
ਗਲਤ ਤਾਂ ਲਿਖੇ ਹੋਏ ਨੇ, ਫਿਰ ਕੁੱਟ ਤਾਂ ਪੈਣੀ ਹੀ ਆ ਤੇਰੇ। ਆ ਦੇਖਿਓ ਦੀਦੀ ਨੇ ਕੀ ਲਿਖਿਆ ਹੋਇਆ।
ਮੈਨੂੰ ਤਾਂ ਕੀ ਪਤਾ ਹੁਣ, ਤੂੰ ਹੀ ਦੇਖ ਪ੍ਰੀਤ।
ਬਾਕਾਂ ਵਿੱਚ ਵਰਤੋ। ਆ ਬਾਕਾਂ ਹੀ ਗਲਤ ਲਿਖਿਆ ਹੋਇਆ, ਤੂੰ ਬਾਕਾਂ ਲਿਖ ਰੱਖਿਆ, ਬਿੰਦੀ ਕਿਉਂ ਨਹੀਂ ਪਾਈ ਉੱਤੇ? ਹੈ, ਜਦੋਂ ਬਾਕਾਂ ਲਿਖਣਾ ਉੱਤੇ ਬਿੰਦੀ ਪਊਗੀ ਇਹਦੇ। ਲੈ, ਅਗਲਾ ਸੈਂਟੈਂਸ ਵੀ ਤੇਰਾ ਗਲਤ ਆ, ਮਤਲਬ ਕਿ ਅਗਲਾ ਜਿਹੜਾ ਵਾਕ ਲਿਖਿਆ ਇਹ ਵੀ ਗਲਤ ਆ। ਤੂੰ ਲਿਖਿਆ ਸੁੰਦਰ, ਤੇ ਇਹਦਾ ਵਾਕ ਤੂੰ ਕੀ ਬਣਾਇਆ ਹੋਇਆ? ਬਾਗ ਸੁੰਦਰ ਫੁੱਲ ਨਾਲ ਭਰਿਆ ਪਿਆ ਹੈ। ਇਹ ਤਾਂ ਫਿਰ ਗਲਤ ਹੀ ਹੋ ਗਿਆ। ਬਾਗ ਸੁੰਦਰ ਫੁੱਲਾਂ ਨਾਲ ਭਰਿਆ ਪਿਆ ਹੈ।
ਧਿਆਨ ਨਾਲ ਕਿਉਂ ਨਹੀਂ ਪੜਦਾ ਤੂੰ?
ਫੁੱਲਾਂ ਦੇ ਨਾਲ ਕੰਨਾ ਵੀ ਪਊਗਾ ਤੇ ਬਿੰਦੀ ਵੀ ਪਊਗੀ। ਕੀ ਲਿਖਣਾ ਹੁਣ, ਪੜ੍ਹ ਕੇ ਸੁਣਾ।
ਬਾਗ ਸੁੰਦਰ ਫੁੱਲਾਂ ਨਾਲ ਭਰਿਆ ਪਿਆ ਹੈ।
ਹਾਂ, ਜਿੱਥੇ ਇੱਕ ਫੁੱਲ ਦੀ ਗੱਲ ਹੋਏਗੀ ਉੱਥੇ ਇਕੱਲਾ ਫੁੱਲ ਬੋਲਣਾ। ਜਿੱਥੇ ਬਾਗ ਦੀ ਗੱਲ ਹੋ ਰਹੀ ਹੈ, ਕਿਉਂਕਿ ਉੱਥੇ ਖਾਸੇ ਫੁੱਲ ਹੁੰਦੇ ਨੇ ਹਨਾ, ਜਿਵੇਂ ਆਪਣੇ ਖੇਤ 'ਚ ਕਿੰਨੇ ਸਾਰੇ ਫੁੱਲ ਲੱਗੇ ਨੇ, ਆਪਾਂ ਇਹ ਥੋੜੀ ਕਹਾਂਗੇ ਫੁੱਲ ਲੱਗਿਆ ਖੇਤ 'ਚ, ਆਪਾਂ ਹੀ ਕਹਾਂਗੇ ਕਿ ਆਪਣਾ ਖੇਤ ਹੈ ਜਿਹੜਾ ਫੁੱਲਾਂ ਨਾਲ ਭਰਿਆ ਪਿਆ ਹੈ ਨਾ। ਠੀਕ ਹੈ, ਅੱਗੇ ਕੀ ਲਿਖਿਆ ਹੋਇਆ ਇਹ?
ਸੰਸਾਰ।
ਹਾਂ, ਪੜ੍ਹ ਕੇ ਸੁਣਾਈ ਕੀ ਲਿਖਿਆ ਅੱਗੇ।
ਭਾਰਤ ਸੰਸਾਰ ਦਾ ਇੱਕ ਅਮਨ ਪਸੰਦ ਦੇਸ਼ ਹੈ।
ਦੇਸ਼ ਹਾਂ, ਹੁਣ ਸੱਸੇ ਦੇ ਪੈਰ 'ਚ ਬਿੰਦੀ ਨਹੀਂ ਪਾਈ ਹੋਈ ਹੈ, ਇਹਦੇ ਪੈਰ 'ਚ ਬਿੰਦੀ ਪਏਗੀ ਜਦੋਂ ਆਪਾਂ ਨੇ ਦੇਸ਼ ਲਿਖਣਾ। ਹੋਰ ਦੱਸ ਕਿਹੜਾ ਨਹੀਂ ਆਂਦਾ?
ਖੇਡਣ ਕੰਨੀ ਜ਼ਿਆਦਾ ਧਿਆਨ ਦੇਣ ਲੱਗ ਗਿਆ ਮਨਵੀਰ ਤੋਂ। ਪੜਿਆ ਕਰ ਚੰਗਾ। ਹੁਣ ਨਾ ਪ੍ਰੀਤ ਨੂੰ ਪੜ੍ਹਾਈ ਜਾਇਆ ਕਰਨ ਵਾਲੇ ਇਹਦੇ ਪੇਪਰ ਵੀ ਆਉਣ ਵਾਲੇ, ਅਗਲੇ ਮਹੀਨੇ ਹੋਣਗੇ ਪੱਕੇ ਪੇਪਰ।
ਮੈਂ ਤਾਂ ਦੀਦੀ ਦੇਖੋ ਤੁਹਾਡੇ ਸਾਹਮਣੇ ਪੜ੍ਹਾਈ ਜਾਨੀ ਆ ਇਹਨੂੰ।
ਚਾਚੀ, ਜਿਵੇਂ ਤੂੰ ਅੰਗਰੇਜ਼ੀ ਬੋਲੀ ਜਾਂਦੀ ਹੁੰਦੀ ਆ, ਉਵੇਂ ਮੇਰੀ ਮੰਮੀ ਨੂੰ ਵੀ ਸਿਖਾ ਦੇ।
ਨਾ ਸਕੂਲ 'ਚ ਇਹੀ ਕੁਝ ਸਿੱਖ ਕੇ ਆਉਣਾ ਹੈ? ਚਾਚੀ ਨੂੰ ਤੂੰ ਕਹਿ ਕੇ ਬੁਲਾਉਂਦੇ ਹੁੰਦੇ ਨੇ।
ਚੱਲ ਫਿਰ ਕੀ ਹੋ ਗਿਆ ਦੀਦੀ, ਇਹ ਤਾਂ ਬੱਚਾ ਹੈ, ਇਹਨੂੰ ਕੀ ਪਤਾ ਹਲੇ।
ਨਹੀਂ ਪ੍ਰੀਤ, ਇਹ ਨਾ ਹੁਣ ਚਾਂਬਲ ਗਿਆ, ਪਹਿਲਾਂ ਵਧੀਆ ਪੜਦਾ ਹੁੰਦਾ ਸੀ, ਹੁਣ ਦੇਖ ਲੈ ਕਿੰਨੀਆਂ ਗਲਤੀਆਂ ਕੱਢੀ ਜਾਂਦੀਆਂ, ਤੈਨੂੰ ਵੀ ਪਤਾ ਲੱਗ ਗਿਆ ਹੁਣ ਤਾਂ।
ਚੱਲ ਕੋਈ ਨਾ, ਤੇਰੀ ਮੰਮੀ ਨੂੰ ਵੀ ਸਿਖਾ ਦੂੰਗੀ, ਠੀਕ ਹੈ? ਤੇਰੇ ਤੋਂ ਵੀ ਜ਼ਿਆਦਾ ਅੰਗਰੇਜ਼ੀ ਬੋਲਿਆ ਕਰੂ, ਦੇਖੀ।
ਚੱਲ ਮੈਂ ਤਾਂ ਕੀ ਕਰਨਾ ਹੈ ਅੰਗਰੇਜ਼ੀ ਸਿੱਖ ਕੇ, ਹੁਣ ਇਹੀ ਹੁਸ਼ਿਆਰ ਹੋ ਜੇ, ਹੁਣ ਨਲਾਇਕ ਹੁੰਦਾ ਜਾਂਦਾ ਗਾ।
ਕੋਈ ਨਹੀਂ ਦੀਦੀ, ਤਾਂ ਤੁਸੀਂ ਹੁਣ ਟੈਨਸ਼ਨ ਨਾ ਲਓ, ਇਹਨੂੰ ਮੈਂ ਆਪੇ ਸੈੱਟ ਕਰ ਲੈਣਾ। ਨਾਲੇ ਦੀਦੀ ਤੁਸੀਂ ਕਿਉਂ ਟੈਨਸ਼ਨ ਜੀ 'ਚ ਬੈਠੇ ਹੋ, ਕੀ ਗੱਲ ਹੋ ਗਈ?
ਨਾ ਨਾ ਪ੍ਰੀਤ, ਟੈਨਸ਼ਨ ਤਾਂ ਕਾਹਦੀ ਆ।
ਮੈਨੂੰ ਲੱਗੀ ਜਾਂਦਾ ਤੁਸੀਂ, ਮੈਂ ਜਦੋਂ ਦੀ ਦੇਖ ਰਹੀ ਹਾਂ ਇਦਾਂ ਹੀ ਬੈਠੇ ਹੋ।
ਜਾ ਮਨਵੀਰ, ਤੂੰ ਜਾ ਕੇ ਪੜ੍ਹ।
ਆ ਲੈ, ਜਿਹੜਾ ਮੈਂ ਤੈਨੂੰ ਕੰਮ ਦਿੱਤਾ ਨਾ, ਇਹ ਕਰ ਜਾ ਕੇ।
ਜਿਹੜਾ ਕੰਮ ਦਿੱਤਾ ਹੋਇਆ ਨਾ ਹੁਣ ਚਾਚੀ ਨੇ, ਉਹ ਕਰ ਜਾ ਕੇ।
ਆ ਫੜ।
ਧਿਆਨ ਨਾਲ ਪੜਿਆ ਕਰਨ ਵਾਲੇ। ਖੇਡਣ ਦਾ ਲਾਲਚ ਬਹੁਤ ਕਰਨ ਲੱਗ ਗਿਆ ਪ੍ਰੀਤ ਇਹ।
ਜਾ ਭੱਜ ਜਾ।
ਇਹਨੂੰ ਤੂੰ ਘੱਟੋ ਘੱਟ ਘੰਟਾ ਡੇਢ ਘੰਟਾ ਪੜਾਇਆ ਕਰ।
ਉੱਧਰ ਬਹਿ ਜਾ ਰੂਮ 'ਚ। ਕੋਈ ਨਾ, ਇਹਨੂੰ ਤਾਂ ਮੈਂ ਪੜ੍ਹਾ ਦੂੰਗੀ।
ਉਧਰੋਂ ਫਿਰ ਰਾਤ ਨੂੰ ਫਿਰ ਪੜਾਇਆ ਕਰ, ਹੁਣ ਤਾਂ ਪੇਪਰ ਚੱਲ ਰਹੇ ਨੇ।
ਤੁਸੀਂ ਕਿਉਂ ਪਰੇਸ਼ਾਨ ਜੇ ਬੈਠੇ, ਕੀ ਹੋ ਗਿਆ?
ਬਸ ਪ੍ਰੀਤ, ਤੈਨੂੰ ਪਤਾ ਹੀ ਆ, ਆ ਭੂਆ ਵਾਲੀ ਗੱਲ ਤੇ ਮੈਨੂੰ ਤਾਂ ਟੈਨਸ਼ਨ ਹੋਈ ਪਈ ਹੈ।
ਤੁਸੀਂ ਕਿਉਂ ਟੈਨਸ਼ਨ ਲੈ ਰਹੇ ਆ? ਮੈਨੂੰ
ਮੱਲੋ ਮੱਲੀ ਆਈ ਜਾਂਦੀ ਹੈ ਸੋਚ ਸੋਚ ਕੇ। ਮੈਂ ਤਾਂ ਭੂਆ ਬਾਰੇ ਐ ਸੋਚਿਆ ਹੀ ਨਹੀਂ ਸੀ ਵੀ ਇਹੋ ਜਿਹੀ ਸੋਚ ਸੋਚ ਕੇ ਆਏ ਨੇ।
ਚੱਲ ਛੱਡੋ, ਭੂਆ ਦਾ ਤਾਂ ਸੁਭਾਅ ਹੀ ਇਹੋ ਜਿਹਾ, ਭੂਆ ਤਾਂ ਕਿਸੇ ਨੂੰ ਨਹੀਂ ਬਖਸ਼ਦੀ ਹੈਗੀ। ਬਾਕੀ ਮੈਂ ਆਪ ਹੀ ਉਹਦੇ ਨਾਲ ਉਹ ਕਰ ਲੂੰਗੀ, ਨਿਪਟ ਲੂੰਗੀ।
ਨਹੀਂ ਪ੍ਰੀਤ, ਸੁਭਾਅ ਦੀ ਹੋਰ ਗੱਲ ਹੁੰਦੀ ਆ। ਚੱਲ ਉੱਚਾ ਨੀਵਾਂ ਬੋਲ ਜਾਂਦੇ, ਆਪਾਂ ਸਹਿ ਵੀ ਲੈਂਦੇ ਵੀ ਭੂਆ ਦਾ ਸੁਭਾਅ ਹੀ ਇਹੋ ਜਿਹਾ, ਪਰ ਆਹ ਗੱਲਾਂ ਤਲਾਕ ਵਾਲੀਆਂ, ਇਹ ਤਾਂ ਨਹੀਂ ਸ਼ੋਭਾ ਦਿੰਦੀਆਂ ਨਾ।
ਉਹ ਤਾਂ ਗੱਲ ਠੀਕ ਹੈ ਦੀਦੀ, ਭੂਆ ਨੂੰ ਥੋੜ੍ਹਾ ਜਿਹਾ ਸੋਚਣਾ ਤਾਂ ਚਾਹੀਦਾ ਵੀ ਹੁਣ ਉਹਨਾਂ ਦਾ ਵਿਆਹ ਹੋ ਗਿਆ, ਮੈਂ ਐਦਾਂ ਗੱਲ ਕਰਦੇ ਚੰਗੀ ਨਹੀਂ ਲੱਗਦੀ ਹੈਗੀ।
ਹਜੇ ਤਾਂ ਪ੍ਰੀਤ ਤੇਰੇ ਬਾਈ ਨੂੰ ਨਹੀਂ ਪਤਾ, ਬਾਵੇ ਨੂੰ ਨਹੀਂ ਪਤਾ ਇਸ ਗੱਲ ਦਾ। ਹੁਣ ਮੈਂ ਇਹ ਸੋਚੀ ਜਾਂਦੀ ਆ ਵੀ ਤੇਰੇ ਬਾਈ ਨੂੰ ਮੈਂ ਇਹ ਗੱਲ ਦੱਸਾਂ ਕਿ ਨਾ ਦੱਸਾਂ। ਬਸ ਮੈਨੂੰ ਤਾਂ ਇਹੀ ਉਬਲਾ ਚੁਬਲੀ ਜਿਹੀ ਲੱਗੀ ਪਈ ਹੈ।
ਤੁਸੀਂ ਵੀਰ ਜੀ ਨੂੰ ਨਾ ਦੱਸਿਓ ਇਹ ਗੱਲ, ਮੈਂ ਭੂਆ ਨੂੰ ਆਪੇ ਸਮਝਾ ਦੂੰ। ਬਾਕੀ ਭੂਆ ਕਈ ਵਾਰੀ, ਕਿਉਂਕਿ ਉਹ ਨਾ ਬੋਲਦੇ ਅੱਗੇ ਪਿੱਛੇ ਨਹੀਂ ਦੇਖਦੀ, ਮੈਂ ਉਹਨੂੰ ਜਾਣਦੀ ਆ।
ਨਾ ਮੇਰੀ ਗੱਲ ਸੁਣ ਪ੍ਰੀਤ,
ਇਹ ਨਾ ਹੋਵੇ ਕਿ ਕਿਤੇ ਵੀਰੇ ਅੱਗੇ ਬੋਲ ਹੀ ਨਾ ਦੇਵੇ ਐਦਾਂ ਦੀ ਕੋਈ ਗੱਲ।
ਉਹੀ ਤਾਂ ਮੈਂ ਕਹਿੰਦੀ ਆ। ਚੱਲ ਹੁਣ ਤਾਂ ਹੈ ਨਹੀਂ ਸੀ ਉਹ ਘਰੇ, ਖੇਤ ਗਏ ਹੋਏ ਨੇ। ਆ ਕਿਵੇਂ ਉੱਚੀ ਉੱਚੀ ਬੋਲੀ ਜਾਂਦੀ ਸੀ ਭੂਆ, ਹੁਣ ਘਰੇ ਹੁੰਦੇ ਤਾਂ ਉਹਨਾਂ ਨੂੰ ਸੁਣਦਾ ਨਹੀਂ ਸੀ, ਪਤਾ ਨਹੀਂ ਲੱਗਦਾ ਸੀ ਫਿਰ।
ਚੱਲ ਜਦੋਂ ਉਹਨਾਂ ਦੇ ਸਾਹਮਣੇ ਬੋਲੂਗੀ ਆਪਾਂ ਦੇਖ ਲਾਂਗੇ, ਪਰ ਇਹ ਗੱਲ ਤੁਹਾਡੇ ਔਰ ਮੇਰੇ ਵਿੱਚ ਹੀ ਰਹੇ।
ਨਾ ਪ੍ਰੀਤ, ਇੱਕ ਵਾਰ ਨਾ ਤੇਰੇ ਬਾਈ ਨਾਲ ਮੈਨੂੰ ਗੱਲ ਜ਼ਰੂਰ ਕਰਨੀ ਚਾਹੀਦੀ ਆ।
ਦੀਦੀ ਗੱਲ ਵੱਧ ਜੂਗੀ, ਕਿਤੇ ਭੂਆ ਨਾਲ ਰਫੜ ਨਾ ਪੈ ਜੇ ਇੱਥੇ।
ਫਿਰ ਹੁਣ ਭੂਆ ਤਾਂ 5-4 ਦਿਨ ਉਰੇ ਰਹੂਗੀ, ਫਿਰ ਨਹੀਂ ਪਤਾ ਲੱਗੂਗਾ ਬਾਵੇ ਨੂੰ ਕੁਝ ਬੋਲੂਗੀ, ਜੋ ਉਹਦੇ ਹੁੰਦੇ ਬੋਲ ਪਈ ਫਿਰ ਜ਼ਿਆਦਾ ਕਲੇਸ਼ ਪਊਗਾ ਘਰ 'ਚ।
ਚੱਲ ਫੇਰ ਦੀ ਫੇਰ ਦੇਖਾਂਗੇ, ਤੁਸੀਂ ਕਿਉਂ ਦਿਮਾਗ ਤੇ ਬਰਡਨ ਪਾਇਆ ਆਪਣੇ?
ਅਸਲ 'ਚ ਨਾ ਭੂਆ ਇੱਥੇ ਤੈਨੂੰ ਮਿਲਣ ਨਹੀਂ ਆਈ, ਉਹ ਤਾਂ ਇਹੀ ਗੱਲ ਕਰਨ ਆਈ ਆ।
ਕਹਿੰਦੀ ਸੀ ਭੂਆ, ਕਹਿੰਦੀ ਮੈਂ ਤਾਂ ਇਹੀ ਦੇਖਣ ਆਈ ਆ ਵੀ ਜਿਹੜੇ ਘਰ 'ਚ ਤੂੰ ਵਿਆਹ ਕਰਾਇਆ ਇੱਥੇ ਹੈ ਕੀ ਆ। ਤੈਨੂੰ ਨਹੀਂ ਪਤਾ ਦੀਦੀ, ਉਹ ਨਾ ਪਹਿਲਾਂ ਮੇਰਾ ਰਿਸ਼ਤਾ ਕਿਤੇ ਹੋਰ ਕਰਵਾ ਰਹੀ ਸੀ, ਮੈਂ ਉਹਦੇ ਰਿਸ਼ਤੇ ਨੂੰ ਨਾ ਕਰਤੀ ਨਾ, ਤਾਂ ਹੀ ਫਿਰ ਉਹ ਮੇਰੇ ਨਾਲ ਐਦਾਂ ਕਰਦੀ ਆ, ਤਾਂ ਹੀ ਕਰਕੇ ਉਹ ਮੇਰੇ ਵਿਆਹ ਤੇ ਵੀ ਨਹੀਂ ਆਈ ਸੀ। ਸੱਚੀ ਗੱਲ ਇਹ ਹੈ, ਛੁੱਟੀ ਛਾਟੀ ਦਾ ਤਾਂ ਬਹਾਨਾ ਮਾਰਦੀ ਆ ਉਹ।
ਚੱਲ ਕੋਈ ਨਾ,
ਬਾਕੀ ਤੁਸੀਂ ਟੈਨਸ਼ਨ ਨਾ ਲਿਆ ਕਰੋ, ਠੀਕ ਹੈ? ਮੈਂ ਤੁਹਾਡੇ ਨਾਲ ਆ।
ਹੁਣ ਤੂੰ ਦੱਸ ਤੇਰੇ ਬਾਈ ਨਾਲ ਗੱਲ ਨਾ ਕਰਾਂ ਫਿਰ?
ਨਾ, ਹਲੇ ਨਹੀਂ ਕਰਨੀ,
ਚੱਲ ਠੀਕ ਹੈ, ਜੇ ਤੂੰ ਕਹਿਣੀ ਹੈ ਪ੍ਰੀਤ, ਮੈਂ ਨਹੀਂ ਦੱਸਦੀ ਫਿਰ।
ਮੈਂ ਇਦਾਂ ਹੀ ਭੂਆ ਨੂੰ ਸਮਝਾ ਦੂੰਗੀ, ਜੇ ਨਾ ਸਮਝੀ ਫਿਰ ਦੇਖਦੇ ਹਾਂ।
ਚੱਲ ਠੀਕ ਆ,
ਚਲੋ ਤੁਸੀਂ ਰੈਸਟ ਕਰ ਲਓ,
ਚੱਲ ਮੈਂ ਬਣਾ ਲਾਂ। ਮੈਂ ਚਾਹ ਕਹਿੰਦੀ ਸੀ, ਚਾਹ ਬਣਾ ਲਾਂ।
ਮੈਂ ਬਣਾ ਲੈਂਦੀ ਹਾਂ, ਪੈ ਜਾਓ ਤੁਸੀਂ।
ਚੱਲ ਬਣਾ।
ਆ ਪਈ ਐ ਸੁੱਤੀ। ਰਾਣੋ, ਕਿਵੇਂ ਪੈ ਗਈ?
ਬਸ ਮੈਂ ਤਾਂ ਊਈਂ ਪੈ ਗਈ।
ਤੂੰ ਤਾਂ ਪੈਂਦੀ ਨਹੀਂ ਹੁੰਦੀ, ਅੱਜ ਕੀ ਹੋ ਗਿਆ ਤੈਨੂੰ?
ਨਾ ਹੋਣਾ ਤਾਂ ਕੀ ਹੈ, ਕੁਛ ਨਹੀਂ, ਬਸ ਮੈਂ ਕੰਮ ਕੁੰਮ ਕਰਕੇ ਪੈ ਗਈ।
ਨਹੀਂ, ਤੂੰ ਤਾਂ ਸਮਾਂ ਮੈਨੂੰ ਕਹਿਣੀ ਹੁੰਨੀ ਐ। ਉਹ ਜੇ ਕੋਈ ਗੱਲ ਐ ਤਾਂ ਦੱਸ ਦੇ ਮੈਨੂੰ।
ਲੈ ਜਦੋਂ ਗੱਲ ਹੈ ਨਹੀਂ ਕੋਈ, ਕੀ ਦੱਸਾਂ? ਊਈਂ ਪੈ ਗਈ ਮੈਂ ਤਾਂ।
ਦੇਖ ਰਾਣੋ, ਮੈਂ ਅੱਜ ਤੱਕ ਤਾਂ ਕਦੇ ਐਂ ਦੇਖਿਆ ਨਹੀਂ ਤੇਰਾ ਮੂੰਹ, ਅੱਜ ਪਹਿਲੀ ਵਾਰ ਦੇਖ ਰਿਹਾ ਹਾਂ ਵੀ ਤੇਰਾ ਮੂੰਹ ਜਾਏ ਐ, ਤੇ ਤੇਰੇ ਚਿਹਰੇ ਤੋਂ ਵੀ ਲੱਗਦਾ ਹੈ ਵੀ ਜਿਵੇਂ ਤੂੰ ਕੋਈ ਗੱਲ ਲੁਕਾਉਣੀ ਹੁੰਨੀ ਆ ਮੈਥੋਂ।
ਲੈ ਹਰ ਇੱਕ ਗੱਲ ਤਾਂ ਤੁਹਾਨੂੰ ਮੈਂ ਪਹਿਲਾਂ ਦੱਸਦੀ ਆ, ਫਿਰ ਮੈਂ ਕਿਉਂ ਗੱਲ ਲੁਕਾਉਂਗੀ? ਇਹੋ ਜਿਹੀ ਕੋਈ ਗੱਲ ਨਹੀਂ।
ਨਾ ਨਾ, ਆਹ ਦੇਖ, ਤੇਰੇ ਚਿਹਰੇ ਤੋਂ ਸਾਫ਼ ਝਲਕਦਾ ਹੈ। ਕਿਉਂ ਨਹੀਂ ਮੰਨਦੀ ਤੂੰ?
ਕੀ ਦੱਸਾਂ ਤੁਹਾਨੂੰ?
ਲੈ, ਕੀ ਸੋਚ ਰਹੀ ਹੈ? ਆ ਕੀ ਬੁੜਬੁੜ ਜੇ ਕਰੀ ਜਾਂਦੀ ਹੈ?
ਨਾ ਨਾ, ਕੁਛ ਨਹੀਂ, ਬਸ ਉਹੀ ਬਸ ਤੁਹਾਨੂੰ ਪਤਾ ਕਈ ਵਾਰ ਮਨ ਤੇ ਕੋਈ ਗੱਲ ਲੱਗ ਹੀ ਜਾਂਦੀ ਹੈ।
ਹਾਂ, ਅਹੀ ਜੀ ਕੀ ਗੱਲ ਹੈ ਜਿਹੜੀ ਤੇਰੇ ਮਨ ਨੂੰ ਲੱਗੀ? ਤੂੰ ਮੈਥੋਂ ਕਿਉਂ ਲੁਕਾਉਣੀ ਹੈ?
ਕੀ ਦੱਸਾਂ, ਇੱਕ ਪਾਸੇ ਤਾਂ ਪ੍ਰੀਤ ਨੇ ਕਿਹਾਗਾ ਵੀ ਤੁਹਾਨੂੰ ਕੋਈ ਗੱਲ ਨਹੀਂ ਦੱਸਣੀ।
ਕੋਈ ਗੱਲ ਨਹੀਂ ਦੱਸਣੀ? ਅਹੀ ਜੀ ਕਿਹੜੀ ਗੱਲ ਹੈ ਜਿਹੜੀ ਉਹਨੇ ਤੈਨੂੰ ਕਹਿਤਾ ਵੀ ਦੱਸਣੀ ਨਹੀਂ?
ਗੱਲ ਤਾਂ ਬਹੁਤ ਵੱਡੀ ਆ। ਕੀ ਦੱਸਾਂ ਤੁਹਾਨੂੰ, ਦੱਸਣਾ ਤਾਂ ਨਹੀਂ ਚਾਹੁੰਦੀ ਕਿਉਂਕਿ ਤੁਹਾਨੂੰ ਦੱਸੂਗੀ ਨਾ ਤੁਸੀਂ ਵੀ ਫਿਕਰਾਂ 'ਚ ਹੀ ਪੈ ਜਾਓਗੇ।
ਕੀ ਹੋ ਗਿਆ? ਹੈਂ, ਮੈਂ ਫਿਕਰਾਂ 'ਚ ਪੈ ਜੂ? ਉਹ ਤੂੰ ਸਾਫ਼-ਸਾਫ਼ ਕਿਉਂ ਨਹੀਂ ਕਹਿੰਦੀ ਕੀ ਗੱਲ ਹੈਗੀ?
ਭੂਆ ਨਹੀਂ ਆਈ ਹੈਗੀ ਜਿਹੜੀ,
ਹਾਂ
ਅਸਲ 'ਚ ਨਾ ਇੱਥੇ ਆਏ ਪ੍ਰੀਤ ਨੂੰ ਜਾਂ ਆਪਾਂ ਨੂੰ ਮਿਲਣ ਨਹੀਂ ਆਈ, ਇਹ ਤਾਂ ਇੱਥੇ ਪੁਆੜੇ ਪਾਉਣ ਆਈ ਆ, ਆਪਣਾ ਹੱਸਦਾ ਵਸਦਾ ਘਰ ਉਜਾੜਨ ਆਈ ਹੈ।
ਹਾਂ, ਉਹ ਕਿਵੇਂ?
ਬਸ ਪ੍ਰੀਤ ਨੂੰ ਇੱਥੇ ਵਿਆਹ ਕੇ ਰਾਜੀ ਨਹੀਂ, ਖੁਸ਼ ਨਹੀਂ ਹੈਗੀ। ਪ੍ਰੀਤ ਦਾ ਵਿਆਹ ਕਿਤੇ ਹੋਰ ਕਰਦੇ ਸੀ ਪਹਿਲਾਂ, ਇਹ ਬਾਹਰ ਹੀ ਕੈਨੇਡਾ 'ਚ।
ਹੈਂ, ਅੱਛਾ,
ਇਹਨੂੰ ਇਹ ਰਿਸ਼ਤਾ ਵਧੀਆ ਨਹੀਂ ਲੱਗਦਾ, ਨਹੀਂ ਚੰਗਾ ਲੱਗਦਾ ਹੋਣਾ, ਬਸ ਇਹਨੂੰ ਉਹਨੂੰ ਕਹਿੰਦੀ ਛੇਤੀ ਤਲਾਕ ਲੈ, ਤਲਾਕ ਦੀ ਗੱਲ ਕਰਦੀ ਹੈ।
ਹੂੰ, ਹੈਂ, ਉਹਦਾ ਦਿਮਾਗ ਖਰਾਬ ਹੈਗਾ। ਉਹ ਆਪਣੇ ਘਰ ਚ ਆ ਕੇ ਇਹ ਗੱਲਾਂ ਕਰਦੀ ਹੈ। ਉਹ ਇੱਥੇ ਰਿਸ਼ਤੇਦਾਰੀ 'ਚ ਮਿਲਣਾ ਹੀ ਹੈ ਕਿ ਕਿਸੇ ਦਾ ਘਰ ਖਰਾਬ ਕਰਨਾ ਹੀ ਹੈ ਉਹ?
ਅੱਜ ਸਵੇਰੇ ਬਥੇਰਾ ਜਲੂਸ ਕੱਢਿਆ, ਬਸ ਪੁੱਛੋ ਹੀ ਨਾ।
ਹੂੰ, ਹੈਂ,
ਕੱਲ ਵੀ ਬੋਲੀ ਗਈ, ਅੱਜ ਸਵੇਰੇ ਵੀ।
ਹੈਂ,
ਕੱਲ ਤਾਂ ਤਲਾਕ ਦੀਆਂ ਗੱਲਾਂ ਕਰਦੀ ਸੀ, ਅੱਜ ਤਾਂ ਪਤਾ ਨਹੀਂ ਕੀ ਬੁੜਬੁੜ ਅੱਜ ਕਰੀ ਜਾਵੇ।
ਹੂੰ। ਨਾ ਫਿਰ ਇਹਨੂੰ ਮੈਂ ਦੇ ਮੈਨੂੰ ਲੱਸੀ, ਪ੍ਰੀਤ ਨਾ ਕਿਤੇ ਗੁੱਸਾ ਕਰ ਜੇ, ਨਹੀਂ ਮੈਂ ਇਹਨੂੰ ਹੁਣ ਘਰੋਂ ਬਾਹਰ ਕੱਢ ਦੂੰਗਾ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਫਿਰ ਵੀ ਆਪਣੇ ਰਿਸ਼ਤੇਦਾਰ ਆ, ਆਪਾਂ ਕੁਛ ਨਹੀਂ ਕਹਿਣਾ।
ਉਹ ਪਰ ਮੇਰੀ ਗੱਲ ਸੁਣ, ਜੇ ਰਿਸ਼ਤੇਦਾਰ ਹੈ ਰਿਸ਼ਤੇਦਾਰ ਬਣ ਕੇ ਰਹੇ, ਆਹ ਗੱਲਾਂ ਕੀ ਕਰਦੀ ਹੈ?
ਚਲੋ
ਉਹ ਲੋਕ ਤਾਂ ਚਾਹੁੰਦੇ ਹੁੰਦੇ ਆ ਵੀ ਸਾਡਾ ਧੀ ਪੁੱਤ ਸੁਖੀ ਬਸੇ, ਤੇ ਉਹਦਾ ਘਰ ਖਰਾਬ ਕਰਨਾ ਹੀ ਹੈ ਇਹ।
ਉਹ ਤਾਂ ਜੀ ਉਹਦਾ ਆਪਦਾ ਦਿਮਾਗ ਆ, ਉਹਨਾਂ ਨੂੰ ਸਮਝਣਾ ਚਾਹੀਦਾ ਹੈਗਾ। ਚਲੋ ਕੋਈ ਨਾ, ਤੁਸੀਂ ਨਾ ਉਹਨਾਂ ਨੂੰ ਕੁਛ ਕਹੋ। ਪ੍ਰੀਤ ਨੂੰ ਮੈਂ ਕਹਿ ਤਾ, ਪ੍ਰੀਤ ਕਹਿੰਦੀ ਮੈਂ ਆਪੇ ਸਮਝਾ ਦੂੰ, ਨਾਲੇ ਪ੍ਰੀਤ ਆਪਾਂ ਨੂੰ ਕਿਤੇ ਨਹੀਂ ਛੱਡ ਕੇ ਜਾਣ ਵਾਲੀ। ਭੂਆ ਜੀ ਤਾਂ ਉਹੀ ਬੋਲੀ ਜਾਂਦੇ ਨੇ ਬਸ।
ਉਹ ਇਹ ਗਲਤ ਗੱਲ ਹੈ ਫਿਰ ਉਹਦੀ। ਮੇਰੀ ਗੱਲ ਸੁਣ, ਆਪਾਂ ਤਾਂ ਕੋਈ ਫਰਕ ਹੀ ਨਹੀਂ ਰੱਖਿਆ, ਹਰ ਟਾਈਮ ਉਹਨਾਂ ਨੂੰ ਐ ਰੱਖਦਾ ਫੁੱਲਾਂ ਵਾਂਗੂ। ਮੈਂ ਤਾਂ ਕਦੇ ਐ ਸਮਝੇ ਨਹੀਂ ਵੀ ਉਹ ਇਸ ਘਰ ਦੀ ਨੂੰਹ ਹੈ ਜਾਂ ਤੇਰੀ ਦਰਾਣੀ ਹੈ।
ਦਰਾਣੀ ਤਾਂ ਮੈਂ ਵੀ ਨਹੀਂ ਸਮਝਿਆ, ਮੈਨੂੰ ਤਾਂ ਛੋਟੀਆਂ ਭੈਣਾਂ ਵਾਂਗੂ ਪਿਆਰ ਆਉਂਦਾ। ਪਰ ਭੂਆ ਦੇਖਣ 'ਚ ਤਾਂ ਭੂਆ ਕਿੰਨੇ ਸਮਝਦਾਰ ਤੇ ਸਿਆਣੇ ਲੱਗਦੇ ਨੇ, ਪਰ ਮੈਨੂੰ ਨਹੀਂ ਪਤਾ ਵੀ ਉਹ ਇਹੋ ਜਿਹੀ ਸੋਚ ਚੱਕੀ ਫਿਰਦੇ ਆ।
ਓਏ ਓਏ ਰਾਣੋ, ਇਹ ਪਤਾ ਕੀ ਹੁੰਦਾ ਹੈ? ਦੇਖਣ 'ਚ ਹੀ ਜਿਹੜਾ ਸੋਹਣਾ ਲੱਗਦਾ ਹੁੰਦਾ ਨਾ, ਦੇਖਣ 'ਚ ਸੋਹਣਾ ਤਾਂ ਲੇਹ ਦਾ ਫੁੱਲ ਵੀ ਲੱਗਦਾ ਹੁੰਦਾ ਹੈ, ਪਰ ਜਦੋਂ ਅਗਲਾ ਤੋੜਨ ਲੱਗਦਾ ਨਾ, ਉਹਦੇ ਕੰਡੇ ਬਹੁਤ ਭੈੜੇ ਵੱਜਦੇ ਨੇ। ਇਹ ਤਾਂ ਭੱਖੜ ਹੈਗੀ ਭੱਖੜਾ, ਕਿਹੜੀ ਇਹ ਭੂਆ ਉਹਦੀ।
ਤੁਹਾਡੀ ਗੱਲ ਸਹੀ ਹੈ ਜੀ। ਚਲੋ ਕੋਈ ਨਾ, ਹੁਣ ਤਾਂ ਜਿਹੜਾ ਕੁਝ ਹੋਊਗਾ ਬਸ ਠੀਕ ਆ, ਪਰ ਮੈਨੂੰ
ਕੀ ਹੋਊਗਾ ਨਾ, ਕੀ ਕਰੂਗੀ ਉਹ?
ਤੁਸੀਂ ਹੌਲੀ ਬੋਲੋ ਜੀ, ਉਧਰ ਹੀ ਕਮਰੇ 'ਚ ਸੁੱਤੇ ਪਏ ਨੇ ਉਹ।
ਸੁਣ ਲੂ ਜਮਾ ਸੁਣ ਲੈ, ਮੈਂ ਕੋਈ ਝਪਦਾ ਨਹੀਂ ਹੈਗਾ।
ਹੁਣ ਘਰ 'ਚ ਕਲੇਸ਼ ਖੜਾ ਕਰਨਾ ਫਿਰ?
ਨਹੀਂ, ਫਿਰ ਜਿਹੜਾ ਕੋਈ ਆਪਣਾ ਘਰ ਖਰਾਬ ਕਰੂ।
ਜਦੋਂ ਮੈਂ ਤੁਹਾਨੂੰ ਕਹਿਤਾ ਵੀ ਪ੍ਰੀਤ ਆਪੇ ਗੱਲ ਕਰ ਲੂਗੀ, ਤੁਸੀਂ ਕਿਉਂ ਭਖੀ ਜਾਂਦੇ ਹੋ?
ਵੱਡੀ ਲੈ ਆਈ ਇਹ, ਕਿੱਧਰੋਂ ਮੂੰਹ ਚੱਕ ਕੇ ਆ ਗਈ। ਪ੍ਰੀਤ ਨੇ ਤਾਂ ਨਹੀਂ ਕੋਈ ਗੱਲ ਕਹੀ?
ਪ੍ਰੀਤ ਨੇ ਕੁਛ ਨਹੀਂ ਕਿਹਾ ਹੈਗਾ। ਹੁਣ ਪ੍ਰੀਤ ਤਾਂ ਸਮਝਦਾਰ ਸਿਆਣੀ ਹੈ ਵਿਚਾਰੀ, ਉਹ ਥੋੜੀ ਆਪਦਾ ਘਰ ਪੱਟੂਗੀ, ਘਰ ਛੱਡ ਕੇ ਜਾਊਗੀ ਕਿਤੇ। ਕੋਈ ਨਾ, ਆ ਕੱਲ ਪਰਸੋਂ ਨੂੰ ਵਗ ਜੂਗੀ, ਸਵੇਰੇ ਹੀ ਵਗ ਜੂਗੀ। ਅਸਲ 'ਚ ਤਾਂ ਆਪੇ ਸਮਝਾ ਦੂਗੀ ਪ੍ਰੀਤ ਭੂਆ ਨੂੰ।
ਲੈ, ਕਿੱਧਰੋਂ ਆਪਾਂ ਤਾਂ ਦੇਖ ਲੈ ਕੀ ਸੇਵਾ ਪਾਣੀ ਤੇ ਲੱਗੇ ਪਏ ਆ ਆਪਾਂ, ਤੇ ਉਹ ਕਈਆਂ ਜਿਹੀਆਂ ਗੱਲਾਂ ਕਰਦੀ ਐ। ਹੈਂ, ਉਹਨੂੰ ਸ਼ਰਮ ਹੀ ਨਹੀਂ ਆਈ ਇਹ ਜਿਹੀਆਂ ਗੱਲਾਂ ਕਰਦੇ ਨੂੰ? ਇਹ ਕੋਈ ਵਿਆਹ ਹੈਗਾ, ਗੁੱਡਾ ਗੁੱਡੀ ਦਾ ਖੇੜਾ ਜਿਹੜਾ ਚੱਕ ਕੇ ਬਦਲ ਦਿਆਂਗੇ ਆਪਾਂ?
ਉਹ ਤਾਂ ਨਾ ਸੰਜੋਗਾਂ ਦੀ ਗੱਲ ਹੁੰਦੀ ਹੈ, ਵਿਚਾਰੀ ਦੇ ਸੰਜੋਗ ਹੀ ਇੱਥੇ ਲਿਖੇ ਹੋਏ ਸੀ, ਵਿਚਾਰੀ ਉਰੇ ਆ ਗਈ।
ਨਹੀਂ, ਮੇਰੀ ਗੱਲ ਸੁਣੋ, ਨਾਲੇ ਆਪਾਂ ਕਿਹੜਾ ਕੋਈ ਧੱਕੇ ਨਾਲ ਕੋਈ ਰਿਸ਼ਤਾ ਉਹ ਕਰਿਆਗਾ? ਠੀਕ ਹੈ, ਪ੍ਰੀਤ ਦੇ ਡੈਡੀ ਨੇ ਗੱਲਬਾਤ ਕਰੀ ਆ, ਆਪ ਅਗਲਾ ਪਸੰਦ ਕਰਕੇ ਗਿਆ ਸਾਰਾ ਕੁਝ, ਤਾਂ ਆਪਾਂ ਰਿਸ਼ਤਾ ਲਿਆਗਾ ਹੈ। ਪ੍ਰੀਤ ਨੂੰ ਖੁਦ ਮੈਂ ਪ੍ਰੀਤ ਨੂੰ ਰਿਸ਼ਤਾ ਜਦੋਂ ਗੱਲ ਹੋਈ ਹੈ, ਮੈਂ ਪ੍ਰੀਤ ਨੂੰ ਵੀ ਪੁੱਛਿਆ ਵੀ ਭਾਈ, ਜਦੋਂ ਦੇਖਣ ਗਏ ਸੀ ਆਪਾਂ, ਵੀ ਸਾਡਾ ਇਹੋ ਜਿਹਾ ਘਰ-ਬਾਰ ਹੈ ਭਾਈ, ਦੇਖ ਲੈ ਕੱਲ ਨੂੰ ਤੂੰ ਇਹ ਕਹੇ ਵੀ ਮੈਂ ਤਾਂ ਜੀ ਬਾਹਰ ਪੜ੍ਹੀ ਆ, ਮੈਂ ਇਹੋ ਜਿਹਾ ਘਰ ਚਾਹੀਦਾ ਜਾਂ ਇਹੋ ਜਿਹਾ, ਸਾਡਾ ਤਾਂ ਭਾਈ ਇਹੋ ਜਿਹਾ ਘਰ ਹੈ, ਦੇਖ ਤੇਰੇ ਸਾਹਮਣੇ ਹੀ ਦੱਸਿਆ ਸੀ ਨਾ ਉਹਨੂੰ।
ਉਹ ਤਾਂ ਠੀਕ ਆ ਜੀ, ਪਰ ਪ੍ਰੀਤ ਦੇ ਮਨ ਦੀ ਤਾਂ ਇਹੀ ਸੀ ਗੱਲ ਵੀ ਮੈਂ ਤਾਂ ਜੇ ਵਿਆਹ ਕਰਾਉਣਾ ਤਾਂ ਇੱਧਰ ਹੀ ਕਰਾਉਂਗੀ, ਬਾਹਰਲੇ ਦੇਸ਼ ਨਹੀਂ ਕਰਾਉਣਾ ਹੈਗਾ।
ਚੱਲ ਤੈਨੂੰ ਮੈਂ ਦੱਸਦਾ, ਤੂੰ ਨਾ ਟੈਨਸ਼ਨ ਲੈ, ਮੈਂ ਆਪੇ ਨਜਿੱਠਦਾ। ਜਿਹੜੀ ਪ੍ਰੀਤ ਗੱਲ ਕਰੂ ਕਰੂ, ਗੱਲਾਂ ਗੱਲਾਂ 'ਚ ਮੈਂ ਉਹਨੂੰ ਚੰਡੂ ਉਹਦੀ ਭੂਆ ਜੀ ਨੂੰ, ਫਿਰ ਦੇਖੀ ਕਿਵੇਂ ਇੱਥੋਂ ਭੱਜੂਗੀ।
ਚੱਲ ਕੋਈ ਨਾ, ਪ੍ਰੀਤ ਚਾਹ ਬਣਾਈ ਜਾਂਦੀ ਹੈ, ਫਿਰ ਕਰ ਲੂਗੀ ਗੱਲ ਉਹ।
ਚੱਲ। ਚੱਲ ਠੀਕ ਹੈ, ਮੈਂ ਵੀ ਚਾਹ ਪਾਣੀ ਪੀ ਲਾਂ। ਮੈਂ ਆਖਿਆ ਪਤਾ ਨਹੀਂ ਕੀ ਹੋ ਗਿਆ।
ਪ੍ਰੀਤ ਤਾਂ ਕਹਿੰਦੀ ਸੀ ਦੱਸਣਾ ਨਹੀਂ, ਹੁਣ ਕਿਤੇ ਉਹੀ ਨਾ ਭੱਖ ਜਾਣ, ਕਿਤੇ ਸਾਰਾ ਕੁਝ ਭੂਆ ਨੂੰ ਕੋਲ ਭਸੜ ਭਸੜ ਬੋਲ ਦੇਣ। ਚੱਲ ਕੋਈ ਨਾ, ਦੇਖੀ ਜਾਊਗੀ।
ਕੌਣ ਹੈ ਤੂੰ?
ਮੈਂ ਤਾਂ ਮਨਵੀਰ ਹਾਂ, ਤੁਸੀਂ ਕੌਣ?
ਹੁਣ ਮੈਂ ਤੈਨੂੰ ਕੀ ਦੱਸਾਂ ਮੈਂ ਕੌਣ? ਪੈ ਜਾਂਦੇ ਮੈਨੂੰ, ਜਾ ਬਾਹਰ ਜਾ ਕੇ ਖੇਡ ਲਾ।
ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਪਤੀਲਾ। ਕਿਸੇ ਕੋਲੇ ਗੱਲ ਨਾ ਕਰੀ, ਸੂਟ ਸਮਿਆ ਦੂੰ ਲੀਲਾ, ਕਿਸੇ ਕੋਲੇ ਗੱਲ ਨਾ ਕਰੀ।
ਓਏ ਬਾਹਰ ਜਾ ਕੇ ਪਾਲਾ ਬੋਲੀਆਂ, ਕਿਉਂ ਮੇਰਾ ਦਿਮਾਗ ਖਾਈ ਜਾਂਦਾ ਹੁਣ? ਪੈ ਜਾਂਦੇ ਮੈਨੂੰ।
ਕੀ ਹੋਇਆ ਤੈਨੂੰ?
ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਟੂਠੀ। ਅੱਜ ਕੱਲ ਕੁੜੀਆਂ ਦੀ ਬਾਂਦਰ ਵਰਗੀ ਬੁੱਥੀ, ਅੱਜ ਕੱਲ ਕੁੜੀਆਂ ਦੀ।
ਤੂੰ ਨਾ ਮੇਰੇ ਤੋਂ ਥੱਪੜ ਖਾਏਗਾ, ਵਗ ਜਾ ਬਾਹਰ ਜਾ।
ਮੈਂ ਕਿੱਥੇ ਜਾਵਾਂ, ਮੇਰੇ ਤਾਂ ਘਰੇ ਆਈ ਇਹ।
ਫਿਰ ਤੇਰਾ ਘਰ ਫਿਰ ਮੇਰੇ ਸਿਰ ਤੇ ਤਾਂ ਨਹੀਂ ਬੈਠਣਾ, ਜਾਂ ਬਾਹਰ ਜਾ ਕੇ ਖੇਡ ਲਾ।
ਖੇਡਣ ਨੂੰ ਕੁਝ ਜਵਾਕ ਤਾਂ ਦਿਸਦਾ ਨਹੀਂ ਬਾਰੇ।
ਹੁਣ ਤੈਨੂੰ ਮੈਂ ਜਵਾਕ ਲਿਆ ਕੇ ਦੇਵਾਂ ਖੇਡਣ ਵਾਸਤੇ? ਜਾਂ ਵਗ ਜਾ ਬਾਹਰ, ਨਾ ਦਿਮਾਗ ਖਾ ਮੇਰਾ। ਹੁਣ ਤੂੰ ਭਾਗ ਜਾ ਕਿਸੇ ਪਾਸੇ, ਨਾ ਦਿਮਾਗ ਖਾ ਮੇਰਾ।
ਗੁੱਸੇ ਕਾਹਤੋਂ ਹੁੰਦੇ ਹੋ? ਠੰਡਾ ਪਾਣੀ ਲੈ ਦੇਣਾ, ਨਹੀਂ ਠੰਡਾ ਲੈ ਦੇਣਾ।
ਬਸ ਮੇਰੇ ਤਾਂ ਪੀਤੇ ਆ ਠੰਡੇ, ਪਹਿਲਾਂ ਤੂੰ ਪਰੇ ਭੱਗ ਜਾ, ਮੈਂ ਤੈਨੂੰ ਦੱਸਾਂ। ਤੂੰ ਅੱਡ ਮੇਰਾ ਦਿਮਾਗ ਖਾਣ ਨੂੰ ਇੱਥੇ ਆ ਗਿਆ।
ਟੱਪੜ ਪਲਪ ਟੱਪੜ ਪਲਪ।
ਹੁਣ ਤੂੰ ਥੱਪੜ ਖਾਏਗਾ, ਤੈਨੂੰ ਮੈਂ ਦੱਸਤੀ ਗੱਲ, ਜਾ ਭੱਗ ਜਾ ਇੱਥੋਂ।
ਪਹਿਲਾਂ ਮੈਨੂੰ ਐ ਕਰਾ ਦੋ, ਤੁਸੀਂ ਕੌਣ ਹੋ?
ਹਾਏ ਹਾਏ ਰੱਬਾ, ਵੇ ਮੈਂ ਤੇਰੀ ਚਾਚੀ ਦੀ ਭੂਆ ਹਾਂ। ਹੋਰ ਕੌਣ ਆ ਮੈਂ? ਦੱਸਿਆ ਨੀ ਤੈਨੂੰ ਘਰਦਿਆਂ ਨੇ?
ਫਿਰ ਪਹਿਲਾਂ ਬੋਲ ਪਾਉਂਦੇ ਹੁਣ।
ਜਾ ਖੇਡਦਾ ਜਾ ਕੇ, ਮੇਰੀ ਨੀਂਦ ਖਰਾਬ ਕਰਕੇ ਰੱਖਤੀ ਹੈਗੀ। ਐਨਾ ਮੇਰਾ ਸਿਰ ਦੁਖੀ ਜਾਂਦਾ ਸੀਗਾ।
ਗੋਲੀਆਂ ਲੈ ਦੇਣਾ।
ਜਾ ਲੈ ਜਾ, ਲੈ ਦੇ, ਲੈ ਦੇ ਜਾ।
ਪੈਸੇ।
ਨੀਂਦ ਵਾਲੀਆਂ ਪੈਸੇ ਤੇ ਚਾਚੀ ਤੋਂ ਲੈ ਜਾ ਤੇ। ਹੁਣ ਪੈਸੇ ਵੀ ਤੈਨੂੰ ਮੈਂ ਦੇਵਾਂ, ਦਿਮਾਗ ਵੀ ਮੈਂ ਮੇਰਾ ਖਾ ਗਿਆ, ਗੋਲੀਆਂ ਵਾਸਤੇ ਪੈਸੇ ਤੈਨੂੰ ਮੈਂ ਦੇਵਾਂ।
ਚਾਚੀ ਕੀ ਵਰਕਦੇ ਬੈਠੀ ਆ।
ਬੇ ਤੂੰ ਤੁਰ ਜਾ।
ਉਹ ਤੁਰ ਜਾਂਦੇ ਆ। ਉਹ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ ਪਰ ਦੱਬਦਾ ਕਿੱਥੇ ਆ।
ਕਮਾਲ ਦੀ ਗੱਲ ਹੈ, ਇਹਨਾਂ ਦਾ ਤਾਂ ਆਵਾ ਹੀ ਉੱਤਿਆ ਪਿਆ। ਕਹੇ ਜਿਹਾ ਟੱਬਰ ਆ ਇਹ। ਉਧਰੋਂ ਆ ਜਵਾਕ ਵੇਖ ਲੈ ਅੱਗ ਦੀ ਨਾਲ 10 ਮਿੰਟ ਪੈਣ ਵੀ ਨਹੀਂ ਦਿੱਤਾਗਾ। ਇੰਨਾ ਮੇਰਾ ਤਾਂ ਸਿਰ ਉੱਠਿਆ ਪਿਆ ਗਾ ਸੱਚੀ। ਪ੍ਰੀਤ।
ਹਾਂਜੀ ਭੂਆ ਜੀ।
ਕੀ ਕਰੀ ਜਾਨੀ ਹੈ?
ਬਸ ਆ ਮੈਂ ਤਾਂ ਸਬਜ਼ੀ ਕੱਟ ਰਹੀ ਸੀ।
ਅੱਛਾ।
ਤੁਹਾਡੇ ਵਾਸਤੇ ਆਲੂ ਮਟਰ ਬਣਾ ਦੂੰਗੀ।
ਚੱਲ ਕੋਈ ਨਹੀਂ, ਤੇ ਗਾਜਰਾਂ ਵੀ ਪਾਏਂਗੀ ਵਿੱਚ ਫਿਰ ਕਿ ਇਕੱਲੇ ਆਲੂ ਮਟਰ ਬਣਾਏਂਗੀ?
ਹਾਂ ਹਾਂ, ਗਾਜਰਾਂ ਵੀ ਵਿੱਚ ਹੀ ਪਾਉਂਗੀ।
ਚੱਲ ਕੋਈ ਨਹੀਂ, ਮਿਕਸੀ 'ਚ ਬਣਾ ਲਈ, ਠੀਕ ਹੈ?
ਹੂੰ।
ਤੇ ਉਹ ਮੈਂ ਤੈਨੂੰ ਐ ਕਹਿੰਦੀ ਸੀ, ਸੋਚਿਆ ਤੂੰ ਮੇਰੀ ਗੱਲ ਤੇ ਕੁਛ?
ਕਿਹੜੀ ਗੱਲ ਤੇ?
ਕਿਹੜੀ ਗੱਲ ਤੇ? ਜਿਹੜੀ ਤੈਨੂੰ ਮੈਂ ਗੱਲ ਕਹੀ ਹੈ, ਹੋਰ ਕਿਹੜੀ ਗੱਲ ਤੇ?
ਬਾਵੇ ਨਾਲ ਤਲਾਕ ਦੇ ਬਾਰੇ?
ਹਾਂ।
ਭੂਆ ਜੀ, ਮੇਰਾ ਵਿਆਹ ਹੋ ਗਿਆ ਹੁਣ, ਮੈਂ ਤਾਂ ਸੋਚ ਵੀ ਨਹੀਂ ਸਕਦੀ ਬਾਵੇ ਨਾਲ ਤਲਾਕ ਲੈਣ ਬਾਰੇ।
ਤੇ ਫਿਰ ਉਹੀ ਤਾਂ ਮੈਂ ਕਹਿੰਦੀ ਹਾਂ ਵੀ ਤੇਰਾ ਵਿਆਹ ਹੋ ਗਿਆ ਇੱਥੇ। ਮੇਰੀ ਗੱਲ ਸੁਣ, ਸਾਰੀ ਜ਼ਿੰਦਗੀ ਕਿਉਂ ਨਰਕ 'ਚ ਕੱਟਣੀ ਹੈ ਤੂੰ? ਇਹਨੂੰ ਤਲਾਕ ਦੇ। ਵਧੀਆ ਮੇਰੇ ਜੇਠ ਦਾ ਮੁੰਡਾ ਨਾ ਪੀਆਰ ਹੋਇਆ ਵਾ ਉੱਥੇ, ਤੇ ਵਧੀਆ ਕੰਮ ਆ ਉਹਦਾ, ਆਪਦਾ ਸਟੋਰ ਆ ਉੱਥੇ।
ਭੂਆ ਜੀ, ਇੰਨਾ ਸੋਹਣਾ ਘਰ ਹੈ ਇਹ, ਤੁਸੀਂ ਇਹਨੂੰ ਨਰਕ ਕਹਿ ਰਹੇ ਆ?
ਮੈਨੂੰ ਤਾਂ ਕਿਹੜੇ ਪਾਸੋਂ ਸੋਹਣਾ ਲੱਗਦਾ ਆ? ਸਾਰਾ ਘਰ ਦੇਖ ਲੈ ਕਿਵੇਂ ਹੋਇਆ ਪਿਆਗਾ ਹੈ। ਪਹਿਲੀ ਗੱਲ ਤਾਂ ਮੈਨੂੰ ਐਂ ਦੱਸ, ਤੁਹਾਡੇ ਤੋਂ ਹਜੇ ਤੱਕ ਘਰ ਨਹੀਂ ਪਾਇਆ ਗਿਆ। ਉਹ ਜੇਠ ਜਠਾਣੀ ਦੇ ਨਾਲ ਆ ਤੂੰ। ਤੇਰਾ ਘਰ ਅੱਡ ਹੋਣਾ ਚਾਹੀਦਾ। ਕਿੰਨਾ ਕੁ ਚਿਰ ਇਕੱਠ 'ਚ ਕੱਟ ਲੇਂਗੀ ਤੂੰ?
ਭੂਆ ਜੀ, ਸਾਨੂੰ ਕੋਈ ਦਿੱਕਤ ਨਹੀਂ ਹੈਗੀ ਇੱਥੇ, ਨਾਲੇ ਮੈਨੂੰ ਬਹੁਤ ਖੁਸ਼ ਰੱਖਦੇ ਨੇ। ਤੁਹਾਨੂੰ ਕਿਉਂ ਲੱਗੀ ਜਾਂਦਾ ਐਵੇਂ?
ਕੀ ਖੁਸ਼ ਰੱਖਦੀ ਐ ਤੈਨੂੰ? ਕਬੀਲਦਾਰੀ ਤਾਂ ਉਹਨਾਂ ਦੋਨਾਂ ਦੇ ਹੱਥ 'ਚ ਹੈ। ਹੈਂ?
ਫਿਰ ਕੀ ਹੋ ਗਿਆ? ਸਾਡਾ ਕੀ ਵੰਡਿਆ ਹੋਇਆ? ਛੋਟੀਆਂ ਭੈਣਾਂ ਦੀ ਤਰ੍ਹਾਂ ਮੈਨੂੰ ਪਿਆਰ ਕਰਦੀ ਆ। ਬਾਕੀ ਰਹੀ ਵੀਰ ਜੀ ਦੀ ਗੱਲ, ਉਹ ਬਾਵੇ ਨੂੰ ਆਪਣੇ ਪੁੱਤਾਂ ਤੋਂ ਵੀ ਵੱਧ ਪਿਆਰ ਕਰਦਾ। ਜਿੰਨਾ ਮਨਵੀਰ ਨੂੰ ਪਿਆਰ ਕਰਦਾ, ਉਸ ਤੋਂ ਕਈ ਗੁਣਾ ਜ਼ਿਆਦਾ ਬਾਵੇ ਨੂੰ ਪਿਆਰ ਕਰਦਾ।
ਗੱਲ ਸੁਣ ਮੇਰੀ, ਮੈਂ ਇਹ ਸਾਰੀ ਗੱਲ ਸਮਝਦੀ ਆ, ਠੀਕ ਹੈ ਨਾ? ਜੇ ਉਹਨੂੰ ਪੁੱਤਾਂ ਵਾਂਗੂ ਪਿਆਰ ਕਰਦਾ ਨਾ, ਜਿਹੜੀ ਕੋਈ ਮਾੜੀ ਮੋਟੀ 4 ਫੁੱਟ ਹੈਗੀ ਐ ਜ਼ਮੀਨ, ਉਹਦੇ ਲਾਲਚ ਨੂੰ ਕਰਦਾਗਾ। ਮੈਨੂੰ ਐਂ ਦੱਸ ਵੀ ਤੁਹਾਡਾ ਕੀ ਬਣਿਆ? ਪਹਿਲੀ ਗੱਲ ਤਾਂ ਇਹਨਾਂ ਨੇ ਸਾਰੀ ਉਮਰ 'ਚ ਇਹਨਾਂ ਤੋਂ ਘਰ ਨਹੀਂ ਬਣਿਆ ਚੱਜ ਦਾ ਹੈ। ਦੂਜੀ ਗੱਲ, ਫਿਰ ਇਹਨਾਂ ਨੇ ਜਦੋਂ ਮੁੰਡਾ ਵਿਆਹੁਣਾ ਸੀਗਾ ਤੇ ਫਿਰ ਇਹਨਾਂ ਨੇ ਅੱਡ ਕਿਉਂ ਨਹੀਂ ਪਾ ਕੇ ਦਿੱਤਾ ਘਰ ਉਹਨੂੰ?
ਭੂਆ ਜੀ, ਇਕੱਠੇ ਪਰਿਵਾਰ ਵਰਗੀ ਰੀਸ ਨਹੀਂ ਹੈਗੀ। ਅੱਡ ਅੱਡ ਹੋ ਕੇ ਅਸੀਂ ਕੀ ਕਰਾਂਗੇ?
ਚੰਗਾ,
ਦੋ ਜਣੇ ਤਾਂ ਹੈਗੇ ਆ ਅਸੀਂ। ਨਾਲੇ ਇਹਨਾਂ ਤੋਂ ਬਿਨਾ ਹੁਣ ਸਾਡਾ ਹੈ ਕੌਣ ਆ? ਸੱਸ ਸਹੁਰੇ ਮੇਰੇ ਨਹੀਂ ਹੈਗੇ।
ਸੱਸ ਸਹੁਰੇ ਹੈ ਨਹੀਂ, ਤਾਂ ਹੀ ਤੈਨੂੰ ਕਹਿੰਦੀ ਆ ਵੀ ਆ ਜੇਠ ਜਠਾਣੀ ਆ ਨਾ ਜਿਹੜੇ, ਇਹਨਾਂ ਨਾਲ ਤਾਂ ਉਹੀ ਗੱਲ, ਜਿਹੜੇ ਸ਼ਰੀਕ ਹੁੰਦੇ ਆ ਉਹ ਤਾਂ ਸ਼ਰੀਕ ਹੀ ਹੁੰਦੇ ਨੇ ਫਿਰ।
ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀ। ਤੁਸੀਂ ਪੜ੍ਹੇ ਲਿਖੇ ਹੈਗੇ ਆ, ਕੈਨੇਡਾ ਤੋਂ ਆਏ ਆ, ਤੁਹਾਨੂੰ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ ਹੈਗੀਆਂ। ਕੁਛ ਤਾਂ ਸੋਚੋ।
ਮੈਂ ਤਾਂ ਤੇਰੀ ਜ਼ਿੰਦਗੀ ਬਾਰੇ ਸੋਚਦੀ ਆ, ਤੇਰੀ ਜ਼ਿੰਦਗੀ ਬਾਰੇ ਸੋਚਦੀ ਆ ਵੀ ਤੂੰ ਇੱਥੇ ਨਰਕ 'ਚ ਬੈਠੀ ਹੈਗੀ। ਸਾਰੇ ਦੇਖ ਭੈਣ ਭਾਈ ਬਾਕੀ ਸਾਰੇ ਸੈੱਟ ਨੇ, ਪਤਾ ਨਹੀਂ ਤੇਰੇ ਪਿਓ ਨੇ ਇੱਥੇ ਕੀ ਦੇਖ ਲਿਆ ਇਹਨਾਂ 'ਚ।
ਬੰਦੇ ਦੇਖੇ ਨੇ, ਇਨਸਾਨ ਦੇਖੇ ਨੇ ਵਧੀਆ।